ਭਾਰਤ ਵੱਲੋਂ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਤੋਂ ਬਾਅਦ ਪਾਕਿਸਤਾਨ ਇਸ ਵੇਲੇ ਪਾਣੀ ਪੱਖੋਂ ਚੋਕ ਹੁੰਦਾ ਨਜ਼ਰ ਆ ਰਿਹਾ ਹੈ। ਪਾਣੀ ਜੋ ਪਾਕਿਸਤਾਨ ਦੇ ਵਿੱਚ ਵੱਧ ਮਾਤਰਾ 'ਚ ਚਾਹੀਦਾ ਆ, ਕਿਉਂਕਿ ਉੱਥੇ ਵੀ ਐਗਰੀਕਲਚਰ ਜ਼ਿਆਦਾ ਪਨਪਦਾ ਆ। ਜਿਵੇਂ ਭਾਰਤ ਦੇ ਵਿੱਚ ਬੇਸਿਕ ਜਿਹੜੀ ਟਰਾਈਟ ਹੈ ਉਹ ਐਗਰੀਕਲਚਰ ਹੈ, ਉਹੀ ਪਾਕਿਸਤਾਨ ਦੇ ਵਿੱਚ ਵੀ ਹਾਲਾਤ ਨੇ। ਪਾਕਿਸਤਾਨ ਵਿੱਚ ਵੀ ਜ਼ਿਆਦਾ ਮਾਤਰਾ ਦੇ ਵਿੱਚ ਖੇਤੀਬਾੜੀ ਜਿਹੜੀ ਕੀਤੀ ਜਾਂਦੀ ਹੈ ਔਰ ਪਾਣੀ ਦੇ ਉੱਤੇ ਨਿਰਭਰਤਾ ਹੈ। ਪਰ ਜੋ ਹਾਲਾਤ ਪਹਿਲਗਾਮ 'ਚ ਬਣੇ, ਉਸ ਤੋਂ ਬਾਅਦ ਭਾਰਤ ਨੇ ਵੱਡਾ ਫੈਸਲਾ ਲਿਆ, ਇੰਡਸ ਵਾਟਰ ਟ੍ਰੀਟੀ ਰੱਦ ਕਰ ਦਿੱਤੀ ਗਈ। ਉਸ ਤੋਂ ਬਾਅਦ ਹੁਣ ਦੇ ਕੀ ਹਾਲਾਤ ਨੇ ਔਰ ਖਾਸ ਤੌਰ ਤੇ ਇਸ ਵੇਲੇ ਜਦੋਂ ਪਾਕਿਸਤਾਨ ਚਿੱਠੀਆਂ ਤੇ ਚਿੱਠੀਆਂ ਭੇਜ ਰਿਹਾ ਆ, ਚਾਰ ਚਿੱਠੀਆਂ ਪਾਕਿਸਤਾਨ ਦੇ ਜਲ ਵਿਭਾਗ ਦੇ ਵੱਲੋਂ ਭਾਰਤ ਦੇ ਜਲ ਸ਼ਕਤੀ ਮੰਤਰਾਲੇ ਨੂੰ ਭੇਜੀਆਂ ਗਈਆਂ ਨੇ। ਇਹਨਾਂ ਚਿੱਠੀਆਂ ਦਾ ਕੀ ਮਜਮੂਨ ਹੈ ਔਰ ਖਾਸ ਤੌਰ ਦੇ ਉੱਤੇ ਆਉਂਦਾ ਵਕਤ ਕੀ ਕੁਝ ਲੈ ਕੇ ਆ ਸਕਦਾ ਆ, ਇਸ ਸੰਦਰਭ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੁਨੀਲ ਜੀ, ਚਾਰ ਚਿੱਠੀਆਂ ਭੇਜੀਆਂ ਗਈਆਂ ਪਾਕਿਸਤਾਨ ਵੱਲੋਂ ਭਾਰਤ ਦੇ ਜਲ ਮੰਤਰਾਲੇ ਨੂੰ। ਇਹਨਾਂ ਚਾਰ ਚਿੱਠੀਆਂ ਦੇ ਵਿੱਚ ਕੀ ਕੁਝ ਮੈਂਸ਼ਨਡ ਹੈਗਾ ਆ, ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਆ ਕੋਈ ਕਹਿੰਦੇ ਚਾਰ ਹੈਗੀਆਂ ਤੇ ਉਹ ਆਪ ਕਹਿੰਦੇ ਸੀ ਪੰਜ ਚਿੱਠੀਆਂ ਭੇਜ ਚੁੱਕੇ, ਜਿਹੜੀ ਉਹਨਾਂ ਨੇ ਗੱਲ ਕੀਤੀ ਹੈਗੀ ਹੈ ਕੱਲ੍ਹ ਤੇ ਯੂ ਐਨ ਦੇ ਵਿੱਚ ਕੀਤੀ ਉਹਨਾਂ ਨੇ, ਤੇ ਉਹਦੇ ਵਿੱਚ ਪੰਜ ਦਾ ਜ਼ਿਕਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇਨ ਚਿੱਠੀਆਂ ਦੇ ਵਿੱਚ ਭਾਰਤ ਨੂੰ ਅਪੀਲ ਕੀਤੀ ਗਈ ਹੈ ਕਿ ਪਾਕਿਸਤਾਨ ਦੇ ਆਵਾਮ ਨੂੰ ਇਸ ਵਕਤ ਪਾਣੀ ਦੀ ਲੋੜ ਹੈਗੀ ਹੈ ਅਤੇ ਅੱਗੇ ਕਿਉਂਕਿ ਉਹ ਵੀ ਖੇਤੀ ਆਧਾਰਿਤ ਹੈਗਾ ਕੰਟਰੀ, ਅਤੇ ਉਹਨਾਂ ਦੇ ਹੁਣ ਵਾਢੀਆਂ ਹੋ ਚੁੱਕੀਆਂ ਨੇ ਤਾਂ ਬੁਆਈ ਸ਼ੁਰੂ ਹੋਣੀ ਹੈਗੀ ਹੈ, ਅਤੇ ਉਹਨਾਂ ਨੂੰ ਪਾਣੀ ਦੀ ਇਸ ਵਕਤ ਸਖਤ ਜ਼ਰੂਰਤ ਹੈ, ਜਿਹੜਾ ਕਿ ਇਸ ਟਾਈਮ ਉਹਨਾਂ ਕੋਲ ਅਵੇਲੇਬਲ ਨਹੀਂ ਹੈ। ਇਸ ਕਰਕੇ ਉਹਨਾਂ ਨੇ ਅਪੀਲ ਕੀਤੀ ਹੈ ਇਹਨਾਂ ਚਿੱਠੀਆਂ ਦੇ ਰਾਹੀਂ ਕਿ ਉਹਨਾਂ ਨੂੰ ਇਹ ਪਾਣੀ ਹੈ ਇਹ ਦੇ ਦਿੱਤਾ ਜਾਵੇ ਅਤੇ ਸਿੰਧੂ ਜਿਹੜਾ ਜਲ ਸਮਝੌਤਾ ਨੂੰ ਕੰਟੀਨਿਊ ਕੀਤਾ ਜਾਵੇ।
ਵਾਰ-ਵਾਰ ਜੇ ਆਪਾਂ ਪਾਕਿਸਤਾਨ ਦੀ ਡੈਲੀਗੇਸ਼ਨ ਦੀ ਗੱਲ ਕਰੀਏ, ਵਾਰ-ਵਾਰ ਉਹ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਥੋਂ ਤੱਕ ਗੱਲਾਂ ਕਹੀਆਂ ਕਿ terror and talk won't go together, terror ਤੇ ਟਾਕ ਇਕੱਠੀ ਨਹੀਂ ਜਾਵੇਗੀ, ਉਹਦੇ ਨਾਲ ਕਿਹਾ ਕਿ ਖੂਨ ਤੇ ਪਾਣੀ ਇਕੱਠਿਆ ਨਹੀਂ ਵਗੇਗਾ, ਤੁਹਾਨੂੰ ਲੱਗਦਾ ਹੈ ਕਿ ਭਾਰਤ ਕਿਤੇ ਗੱਲ ਕਰਨ ਲਈ ਤਿਆਰ ਹੋਵੇਗਾ?
ਦੇਖੋ, ਭਾਰਤ ਇਸ ਵਕਤ ਇੱਕ ਸਟ੍ਰੈਟਜੀ ਦੇ ਤਹਿਤ ਚੱਲ ਰਿਹਾ ਹੈ ਅਤੇ ਉਹ ਸਟ੍ਰੈਟਜੀ ਇਹ ਹੈ ਕਿ ਪਾਣੀ ਤੋਂ ਇਹਨਾਂ ਨੂੰ ਵਾਂਝਿਆ ਰੱਖਿਆ ਜਾਏਗਾ। ਜੇ ਇਹਨਾਂ ਨੂੰ ਤੰਗੀ ਹੋਏਗੀ, ਇਕੱਲਾ ਪੀਣ ਦਾ ਬਚੇਗਾ, ਖੇਤੀ ਦਾ ਨਹੀਂ ਬਚੇਗਾ, ਅਤੇ ਉਹਨਾਂ ਨੂੰ ਮੁਸ਼ਕਲ ਆਏਗੀ। ਉਹ ਪੀਣ ਲੋਕਾਂ ਦੇ ਪੀਣ ਲਈ ਪਾਣੀ ਰੱਖਣਾ ਪਏਗਾ ਉਹਨਾਂ ਨੂੰ, ਹੈ ਨਾ? ਇਹ ਨਹੀਂ ਹੋ ਸਕਦਾ ਕਿ ਉਹਨੂੰ ਫਸਲਾਂ ਲਈ ਵਰਤ ਲੈਣ, ਅਤੇ ਇਸ ਕਰਕੇ ਉਹਨਾਂ ਨੂੰ ਮੁਸ਼ਕਲ ਆਏਗੀ ਅਤੇ india ਦਬਾਅ ਪਾਉਣ ਦੀ ਪੋਜੀਸ਼ਨ ਦੇ ਵਿੱਚ ਹੋਏਗਾ। ਤੁਸੀਂ ਦੇਖੋ, ਦਬਾਅ ਇਸ ਟਾਈਮ ਉਹਨਾਂ 'ਤੇ ਬਹੁਤ ਜ਼ਿਆਦਾ ਪਿਆ ਹੋਇਆ। ਪਾਣੀ ਅਤੇ ਹਵਾ ਤੋਂ ਬਗੈਰ ਜਿਉਣਾ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਮੁਸ਼ਕਲ ਹੈਗਾ ਵਾ, ਅਤੇ ਉਹੀ ਮੁਸ਼ਕਲ ਉਹਨਾਂ ਲਈ ਕੀਤੀ ਜਾ ਰਹੀ ਹੈ ਤਾਂ ਕਿ ਉਹ ਆਤੰਕਵਾਦ ਵੱਲ ਨੂੰ ਆਪਣਾ ਮੂੰਹ ਮੋੜਨ ਤੇ ਉੱਥੋਂ ਦੀ ਮੂੰਹ ਮੋੜਨ ਆਪਣਾ ਤੇ ਆਪ ਜਿਹੜਾ ਸਰੈਂਡਰ ਕਰਾਉਣ। ਕੁਛ ਜਿਹੜੇ ਅੱਤਵਾਦੀ ਚਾਹੀਦੇ ਹੈ, ਉਹ ਦਬਾਅ ਪਾਇਆ ਜਾ ਰਿਹਾ ਕਿ ਉਹ ਉਹਨਾਂ ਨੂੰ ਸਰੈਂਡਰ ਕਰਾਉਣ ਤਾਂ ਕਿ india ਦੇ ਵਿੱਚ ਟੈਰਰਿਜ਼ਮ ਘੱਟ ਹੋਵੇ। ਹਾਲਾਂਕਿ ਮੈਂ ਸਮਝਦਾ ਇਹਦਾ ਫਾਇਦਾ Pakistan ਨੂੰ ਵੀ ਜ਼ਿਆਦਾ ਹੋਣਾ ਹੈਗਾ। ਜੇ Pakistan ਦੇ ਵਿੱਚ ਵੀ ਟੈਰਰਿਜ਼ਮ ਘੱਟ ਹੋਏਗਾ, ਜੋ ਦੇਖਿਆ ਕਿ india ਤੋਂ ਜ਼ਿਆਦਾ ਤਾਂ Pakistan ਦੇ ਵਿੱਚ ਹੋ ਰਹੇ ਨੇ, ਲਗਾਤਾਰ ਮਰਡਰ ਹੋ ਰਹੇ ਨੇ, ਹੈ ਨਾ, ਏ ਕੇ ਸੰਤਾਲੀ ਦੀਆਂ ਗੋਲੀਆਂ ਵਰ੍ਹਦੀਆਂ ਪਈਆਂ, ਬੰਬ ਜਿਹੜੇ ਹੱਥ ਗੋਲੇ ਫਟਦੇ ਪਏ ਆ, ਆਈ ਈ ਡੀ ਬਲਾਸਟ ਹੋ ਰਹੇ ਹੈਗੇ ਆ, ਤੇ Pakistan ਦਾ ਵੀ ਥੋੜ੍ਹਾ ਜਿਹਾ ਸੰਵਰ ਜਾਏਗਾ, ਉੱਥੇ ਵੀ ਸ਼ਾਂਤੀ ਹੋਏਗੀ। ਫਿਰ ਜੇ ਇੱਦਾਂ ਦਾ ਕੰਮ ਕਰ ਲੈਂਦੇ ਆ, ਫਿਰ india ਦੇ ਨਾਲ ਉਹਨਾਂ ਦੇ ਸੰਬੰਧ ਸੁਖਾਲੇ ਹੋਣ ਦੀ ਵੀ ਸਾਨੂੰ ਬਹੁਤ ਉਮੀਦ ਹੈਗੀ ਆ।
ਰੁਦਰਾ ਜੀ, ਆਪਾਂ ਇਸ ਟ੍ਰੀਟੀ ਦੇ ਬਾਰੇ ਇੱਕ ਵਾਰੀ ਗੱਲ ਕਰਦੇ ਹਾਂ, ਜਿਹੜੀ ਇੰਡਸ ਵਾਟਰ ਟ੍ਰੀਟੀ ਹੈਗੀ ਹੈ, ਔਰ ਖਾਸ ਤੌਰ ਤੇ ਹੁਣ ਜਦੋਂ ਇਹਨੂੰ ਰੱਦ ਕੀਤਾ ਗਿਆ, ਭਾਰਤ ਕਿਹੜੇ ਵਿਕਲਪ ਲਿਆ ਸਕਦਾ ਹੈ ਇਹਦੇ ਵਿੱਚ? ਕਿਉਂਕਿ ਇਹ ਸਾਰਾ ਪਾਣੀ ਹੁਣ ਭਾਰਤ ਦੇ ਵਿੱਚ ਰਹੂਗਾ ਜੇ ਰੱਦ ਰਹਿੰਦਾ ਆ ਤਾਂ, ਤੇ ਉਹ ਪਾਣੀ ਦਾ ਕੀ ਕੁਝ ਕੀਤਾ ਜਾਵੇਗਾ, ਇਹਦੇ ਬਾਰੇ ਵੀ ਕਿਹਨਾਂ ਗੱਲ ਕਰੀਏ।
ਦੇਖੋ, ਪਾਣੀ ਦੇ ਲਈ ਤਾਂ ਸਭ ਨਾਲੋਂ ਜ਼ਰੂਰੀ ਡੈਮ ਨੇ, ਤੇ ਡੈਮ ਜਿਹੜਾ ਕੋਈ ਛੇਤੀ ਬਣਨ ਵਾਲੀ ਤਾਂ ਚੀਜ਼ ਹੈ ਨਹੀਂ, ਹੈ ਨਾ। ਫਿਰ ਪਾਣੀ ਨੂੰ ਉੱਧਰ ਮੋੜਿਆ ਜਾਣਾ ਹੈਗਾ ਵਾ। ਕੰਮ ਆਸਾਨ ਨਹੀਂ ਹੈ ਪਰ ਅਸੰਭਵ ਵੀ ਨਹੀਂ ਹੈ, ਤੇ ਕੁਝ ਸਾਲਾਂ ਦੇ ਵਿੱਚ ਕੀਤਾ ਜਾ ਸਕਦਾ। ਪਰ ਇਮੀਡੀਏਟਲੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਤਾਂ ਕੀਤੀ ਗਈ ਹੈਗੀ ਆ, ਉਹ ਇਹ ਹੈ ਕਿ ਜਿਹੜੇ ਨਦੀ ਨਾਲੇ ਹੈਗੇ ਆ ਜਿਨ੍ਹਾਂ 'ਚੋਂ ਪਾਣੀ ਜਿਹੜਾ ਥੱਲੇ ਨੂੰ ਆ ਰਿਹਾ ਹੈਗਾ ਵਾ, ਉਹਨਾਂ ਨੂੰ ਡੂੰਘਾ ਕੀਤਾ ਜਾਵੇ, ਉਹਨਾਂ ਨੂੰ ਚੌੜਾ ਕੀਤਾ ਜਾਵੇ ਤੇ ਉਹਨਾਂ ਦੇ ਵਿੱਚ ਜਿਹੜੀ ਆਹ ਸੈਡੀਮੈਂਟਸ ਵਗੈਰਾ ਨੇ ਉਹਨਾਂ ਨੂੰ ਕਲੀਅਰ ਕੀਤਾ ਜਾਵੇ। ਤਾਂ ਭਾਰਤ ਜਿਹੜਾ ਇਹੀ ਕੰਮ ਕਰ ਰਿਹਾ ਫਿਲਹਾਲ, ਤਾਂ ਕਿ ਪਾਣੀ ਜ਼ਿਆਦਾ ਤੋਂ ਜ਼ਿਆਦਾ ਇੱਥੇ ਸਟੋਰ ਹੋ ਸਕੇ। ਤੇ ਉਮੀਦ ਕੀਤੀ ਜਾ ਰਹੀ ਹੈ ਕਿ ਦੋ ਮਹੀਨੇ ਦੇ ਵਿੱਚ ਜਿਹੜੀ ਸਟੋਰੇਜ ਦੀ ਕਪੈਸਿਟੀ ਹੈਗੀ ਆ, ਜੇ ਆਪਾਂ ਡੈਮ ਛੱਡ ਦਈਏ, ਨਦੀਆਂ ਦੀ ਆਪਾਂ ਗੱਲ ਕਰੀਏ, ਤਾਂ ਉਹ ਕਰੀਬ ਦੁੱਗਣੀ ਹੋ ਜਾਵੇਗੀ ਇਹਦੇ ਨਾਲ।
ਅੱਛਾ, ਜਦੋਂ ਆਪਾਂ Pakistan ਦੀ ਗੱਲ ਕਰਦੇ ਹਾਂ, ਪਾਣੀ ਉਹਨਾਂ ਕੋਲ ਨਹੀਂ ਆ ਰਿਹਾ ਸੀ, ਫੋਟੋਆਂ ਵੀ ਕਈ ਵਾਰੀ ਦੇਖਦੇ ਹਾਂ ਕਿ ਉਹਨਾਂ ਦੀਆਂ ਨਦੀਆਂ ਸੁੱਕੀਆਂ ਪਈਆਂ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਹੁਣ Pakistan ਦੇ ਕੋਲ ਕੀ ਵਿਕਲਪ ਬਚ ਜਾਂਦਾ? ਕਿਉਂਕਿ Pakistan ਉਹ ਦੇਸ਼ ਹੈ ਜਿਹਨੇ ਪਹਿਲਾਂ ਵੀ ਇੱਕ ਵਾਰੀ ਇਹ ਗੱਲ ਕਹੀ ਹੈ ਕਿ ਪਾਣੀ ਜੇ ਨਹੀਂ ਦਿੱਤਾ ਤੇ ਇਹਨੂੰ ਆਪਾਂ ਐਕਟ ਆਫ ਵਾਰ ਡਿਕਲੇਅਰ ਕਰਾਂਗੇ। ਤੁਸੀਂ ਕੀ ਦੇਖਦੇ ਹੋ ਕਿ ਆਉਂਦੇ ਸਮੇਂ 'ਚ Pakistan ਕੀ ਕਰ ਸਕਦਾ?
ਦੇਖੋ, Pakistan ਲਈ ਤਾਂ ਕੋਈ ਅਲਟਰਨੇਟਿਵ ਬਚਦਾ ਹੀ ਨਹੀਂ ਹੈਗਾ। ਉਹ ਕਹਿ ਸਕਦੇ ਆ, ਪਰ ਉਹ ਵਾਰ ਜਿਹੜੀ ਹੈ ਉਹ ਆਪਣੇ ਆਪ 'ਤੇ ਡਿਕਲੇਅਰ ਕਰ ਸਕਦੇ ਹੈਗੇ ਆ, ਪਰ ਉਹਦੇ ਲਈ ਉਹਨਾਂ ਨੂੰ ਮੁਸ਼ਕਲ ਕਾਫੀ ਹੋਣੀ ਸ਼ੁਰੂਆਤ ਕਰਨ ਦੇ ਵਿੱਚ। ਉਹਨਾਂ ਨੂੰ ਪਤਾ ਕਿ ਜੇ ਕਿਤੇ ਪਹਿਲਾ ਹਮਲਾ ਕਰ ਦਿੱਤਾ ਤੇ ਅੱਗੇ ਜਿਹੜੀ ਹਾਲਤ ਹੈ ਉਹ ਸਾਂਭੀ ਨਹੀਂ ਜਾਣੀ ਉਹਨਾਂ ਕੋਲ। ਉਹਨਾਂ ਕੋਲ ਪਹਿਲੇ ਹੀ ਗੋਲਾ ਬਰੂਦ ਜਿਹੜਾ ਬਹੁਤ ਘੱਟ ਹੈਗਾ ਵਾ, ਹਾਲਾਂਕਿ ਬੜਾ ਸਟਾਕ ਉਹਨਾਂ ਨੇ ਮੰਗਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, india ਆਪਣੇ ਮੈਨੂਫੈਕਚਰ ਕਰ ਰਿਹਾ। ਇਸ ਕਰਕੇ ਜਿਹੜੇ ਆਪ ਆਪਣੇ ਘਰ ਦੇ ਵਿੱਚ ਬਰੂਦ ਜਿਹੜਾ ਬਣਾ ਰਹੇ ਨੇ, ਹੈ ਨਾ, ਗੋਲੇ ਬਣਾ ਰਹੇ ਨੇ, ਮਿਜ਼ਾਈਲਾਂ ਬਣਾ ਰਹੇ ਨੇ, ਉਹਨਾਂ ਦਾ ਤਾਂ ਜਿਹਨੇ ਮੰਗਾਣਾ ਦੂਜਿਆਂ ਦੇ ਭਰੋਸੇ, ਉਹਨਾਂ ਦਾ ਫਰਕ ਕਾਫੀ ਹੈ।
ਸਵਾਲ ਤਾਂ ਰੁਦਰਾ ਜੀ ਤਾਂ ਵੀ ਇੱਕ ਖੜ੍ਹ ਜਾਂਦਾ ਹੈ ਕਿ ਕੀ ਇਹ ਪਾਣੀ ਦਾ ਰੋਕਿਆ ਜਾਣਾ ਅਸਲ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿੱਚ ਦੁਬਾਰਾ ਕਨਫਲਿਕਟ ਕ੍ਰੀਏਟ ਕਰ ਸਕਦਾ ਹੈ ਤੇ ਜਿਹੜੀ ਜੰਗ ਅਜੇ ਤੱਕ ਵਿਰਾਮ ਤੇ ਹੈਗੀ ਹੈ, ਉਹ ਦੁਬਾਰਾ ਸ਼ੁਰੂ ਹੋ ਸਕਦੀ ਹੈ?
ਦੇਖੋ, ਕਨਫਲਿਕਟ ਤਾਂ ਕ੍ਰੀਏਟਡ ਇਹਨਾਂ ਦਾ ਉਦੋਂ ਦਾ ਹੀ ਹੈ, ਜਿਹੜਾ ਸੰਤਾਲੀ ਦੇ ਵਿੱਚ ਆਜ਼ਾਦੀ ਹੋਈ, ਜਿਹੜੀ ਚੌਦਾਂ ਅਗਸਤ Pakistan ਆਜ਼ਾਦ ਹੋਇਆ, ਪੰਦਰਾਂ ਅਗਸਤ ਅਸੀਂ ਆਜ਼ਾਦ ਹੋਏ ਹਾਂ, ਤੇ ਉਦੋਂ ਹੀ ਦਾ ਕਨਫਲਿਕਟ ਚੱਲਦਾ ਆ ਰਿਹਾ। ਉਹ ਤਾਂ ਮੈਂ ਸਮਝਦਾ ਖਤਮ ਕਰਨਾ ਬੜਾ ਹੀ ਮੁਸ਼ਕਲ ਕੰਮ ਹੈਗਾ ਵਾ। ਜੋ ਵੱਢ ਟੁੱਕ ਉਦੋਂ ਹੋਈ ਹੈਗੀ ਆ, ਉਹ ਲੋਕੀ ਭੁੱਲ ਨਹੀਂ ਸਕਦੇ ਹੈਗੇ ਆ। ਤੇ ਪਰ ਜਿਹੜਾ ਇਹ ਦੋਨਾਂ ਦੇ ਵਿੱਚ ਕਨਫਲਿਕਟ ਹੈ, ਹੁਣ ਵੱਧ ਸਕਦਾ ਹੈਗਾ ਵਾ। ਇਸ ਟਾਈਮ ਤਾਂ ਥੋੜ੍ਹਾ ਸ਼ਾਂਤੀ ਦਾ ਸਮਾਂ ਚੱਲਦਾ ਪਿਆ ਹੈਗਾ, ਪਰ ਅੱਗੇ ਇਹ ਗੱਲ ਜਿਹੜੀ ਹੈ ਵੱਧ ਸਕਦੀ, ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਉਹਨਾਂ ਕੋਲ ਪਾਣੀ ਨਹੀਂ ਆਇਆ ਤਾਂ ਰੌਲਾ ਪਾਉਣਗੇ, ਮਦਦ ਮੰਗਣਗੇ, ਕੁਛ ਨਾ ਕੁਛ ਉਹ ਫਰਸਟ੍ਰੇਟ ਹੋ ਕੇ ਕਰ ਸਕਦੇ ਨੇ।
ਅੱਛਾ, ਮੀਡੀਏਸ਼ਨ ਕਰਨ ਦੇ ਵਿੱਚ ਵੈਸੇ ਯੂ ਐਸ ਮੋਹਰੀ ਹੋਇਆ ਪਿਆ ਅੱਜ ਕੱਲ੍ਹ। ਡੋਨਲਡ ਟਰੰਪ ਬੜੇ ਅੱਗੇ ਆ ਕੇ ਮੀਡੀਏਸ਼ਨ ਕਰਦੇ ਆ, ਵਿਚੋਲਗੀ ਕਰਦੇ ਆ। ਕੀ ਹੁਣ ਇਸ ਮੈਟਰ ਦੇ ਵਿੱਚ ਕੋਈ ਵੀ, ਭਾਵੇਂ ਡੋਨਲਡ ਟਰੰਪ ਹੋਣ ਜਾਂ ਕੋਈ ਵੀ, ਮੀਡੀਏਸ਼ਨ ਕਰ ਸਕਦਾ ਭਲਾ?
ਦੇਖੋ, ਡੋਨਲਡ ਟਰੰਪ ਦੀ ਇੱਕ ਨੇਚਰ ਹੈਗੀ ਹੈ, ਜਦੋਂ ਕਿਤੇ ਹੈ ਨਾ ਉਹਨੂੰ ਪਤਾ ਲੱਗਦਾ ਕਿ ਇੱਥੇ ਮੇਰੀ ਦਾਲ ਨਹੀਂ ਗਲਣੀ ਹੈਗੀ ਹੈ, ਉਹ ਫਟਾਫਟ ਉੱਥੋਂ ਦੀ ਜਿਹੜਾ ਕਰਵਟ ਬਦਲ ਲੈਂਦਾ ਹੈ। ਤੇ ਇਸ ਵਕਤ ਉਹਦੀ ਜਿਹੜੀ ਅੰਦਰੂਨੀ ਹਾਲਾਤ ਜਿਹੜੀ ਹੈ ਅਮਰੀਕਾ ਦੀ ਵੀ ਕੋਈ ਵਧੀਆ ਨਹੀਂ ਹੈਗੀ ਹੈ। ਜਦੋਂ ਦਾ ਉਹਨਾਂ ਨੇ ਟ੍ਰੇਡ ਵਾਰ ਸ਼ੁਰੂ ਕੀਤੀ, ਸਾਰੇ ਵਰਲਡ ਦੇ ਨਾਲ ਲਾ ਦਿੱਤੀ ਹੈ ਨਾ, ਸਾਰੇ ਪਾਸੇ ਫਰੰਟ ਖੋਲ੍ਹ ਦਿੱਤੇ। ਤਾਂ ਦੇਖੋ, ਤੁਸੀਂ ਜਦੋਂ ਸੱਤਰ ਅੱਸੀ ਪਰਸੈਂਟ ਚੀਜ਼ਾਂ ਮੰਗਾ ਰਹੇ ਹੈ, ਠੀਕ ਹੈ, ਤੁਸੀਂ ਵੇਚਣਾ ਕੀ ਹੈ? ਖਣਿਜ ਪਦਾਰਥ ਵੇਚਣੇ ਆ ਅਤੇ ਹਥਿਆਰ ਵੇਚਣੇ ਆ, ਹੈ ਨਾ? ਅਤੇ ਜਿਹੜੀਆਂ ਚੀਜ਼ਾਂ ਮੰਗਾ ਰਹੇ ਹੋ, ਉਹ ਸਾਰੀਆਂ ਲੋਕਾਂ ਦੀ ਲੋੜ ਦੀਆਂ ਵਸਤੂਆਂ ਨੇ, ਉਹ ਰੋਜ਼ ਮੱਰਾ ਉਹਨਾਂ ਨੂੰ ਚਾਹੀਦੀਆਂ ਨੇ, ਉਹਨਾਂ ਦੀ ਕੰਜ਼ਪਸ਼ਨ ਹੋ ਰਹੀ ਹੈਗੀ ਹੈ, ਕੰਜ਼ਿਊਮਰ ਆਈਟਮਸ ਨੇ, ਉਹ ਤੁਸੀਂ ਮੰਗਾਉਣੀਆਂ ਹੈਗੀਆਂ, ਅਤੇ ਉਹਨਾਂ ਦੀ ਕਮੀ ਜਿਹੜੀ ਹੈ ਲਗਾਤਾਰ ਚੱਲਦੀ ਆ ਰਹੀ। ਉੱਥੇ ਰੇਟ ਜਿਹੜੇ ਆ ਵੱਧਦੇ ਪਏ ਆ ਇਸ ਟਾਈਮ ਸਾਰੀਆਂ ਚੀਜ਼ਾਂ ਦੇ, ਜਿਹਨਾਂ 'ਚ ਗਰੋਸਰੀ ਵੀ ਸ਼ਾਮਲ ਹੈਗੀ ਹੈ। ਅਤੇ ਉਸ ਨਾਲ ਹੁਣ ਐਲਨ ਮਸਕ ਨਾਲ ਉਹਦੀ ਕਾਫੀ ਜ਼ਿਆਦਾ ਘਰੇੜ ਹੋਈ ਹੋਈ ਹੈ। ਜੇ ਐਲਨ ਮਸਕ ਦੇਖਿਆ ਜਾਵੇ, ਟਰੰਪ ਨੂੰ ਜਿਤਾਉਣ ਦੇ ਵਿੱਚ ਉਹਦਾ ਮੇਜਰ ਰੋਲ ਸੀਗਾ, ਉਹਦੇ ਨਾਲ ਹੀ ਇਹਨਾਂ ਦੀ ਜਿਹੜੀ ਹੈ ਉਹ ਕਿੰਨੀ ਨੇੜਤਾ ਸੀਗੀ, ਅਤੇ ਇਸ ਵਕਤ ਉਹ ਦੁਸ਼ਮਣੀ 'ਚ ਬਦਲੀ ਹੋਈ ਹੈ। ਇਸ ਕਰਕੇ ਟਰੰਪ ਲਈ ਜਿਹੜੇ ਮਸਲੇ ਬਹੁਤ ਜ਼ਿਆਦਾ ਉਲਝ ਗਏ ਨੇ ਉੱਥੇ। ਤੁਸੀਂ ਦੇਖੋਗੇ ਇਸ ਟਾਈਮ ਉਹਨਾਂ ਬਿਆਨ ਕਿਤੇ ਵੀ ਨਹੀਂ ਆ ਰਹੇ ਹੈ ਇਸ ਸੰਬੰਧ ਦੇ ਵਿੱਚ, ਸਮਝੌਤਾ ਕਰਾਉਣ ਦੇ ਵਿੱਚ। ਅਤੇ ਉੱਧਰ ਜਿਹੜੀ ਆ ਰਸ਼ੀਆ ਦੀ ਵਾਰ ਚੱਲਦੀ ਪਈ ਹੈਗੀ ਆ ਯੂਕਰੇਨ ਨਾਲ, ਉਹਦੇ ਵਿੱਚ ਵੀ ਉਹਦਾ ਕੋਈ ਇਸ ਟਾਈਮ ਚੱਲਦਾ ਨਹੀਂ ਪਿਆ ਇੰਟਰਫੇਰੈਂਸ ਜਾਂ ਬਿਆਨਬਾਜ਼ੀ ਨਹੀਂ ਹੋ ਰਹੀ ਹੈਗੀ ਆ। ਇਸ ਲਈ ਮੈਂ ਸਮਝਦਾ ਕਿ ਫਿਲਹਾਲ india ਨੇ ਤਾਂ ਉਹਨੂੰ ਵੈਸੇ ਹੀ ਦਰਕਨਾਰ ਕਰਤਾ ਕਿ ਇਹਦਾ ਕੋਈ ਰੋਲ ਨਹੀਂ ਹੈਗਾ, ਹੈ ਨਾ? ਅਤੇ ਇਸ ਕਰਕੇ ਉਹ ਟਰੰਪ ਨੇ ਇੱਧਰ ਮੂੰਹ ਘੱਟ ਹੀ ਕਰਨਾ ਹੈਗਾ।
ਅੱਛਾ, ਹੁਣ ਇੱਕ ਵਾਰੀ ਕੈਨੇਡਾ ਵੱਲ ਵੀ ਆਉਂਦੇ ਆ, ਕਿਉਂਕਿ ਸੁਰਖੀਆਂ ਮੁਤਾਬਕ ਜਿੱਥੇ ਇਹ ਕਿਹਾ ਜਾ ਰਿਹਾ ਸੀਗਾ ਕਿ ਭਾਰਤ ਨੂੰ ਨਹੀਂ ਇਨਵਾਈਟ ਕੀਤਾ ਗਿਆ ਸਮਿਟ ਦੇ ਵਿੱਚ, ਹੁਣ ਭਾਰਤ ਸ਼ਾਮਿਲ ਹੋਵੇਗਾ। ਕੈਰਨੀ ਸਰਕਾਰ ਦੇ ਵੱਲੋਂ ਕਹਿੰਦੇ ਇਨਵੀਟੇਸ਼ਨ ਭੇਜਿਆ ਗਿਆ ਕਿ ਨਹੀਂ?
ਬਿਲਕੁਲ ਇਨਵੀਟੇਸ਼ਨ ਆਇਆ ਹੈਗਾ ਵਾ ਕੈਰਨੀ ਸਰਕਾਰ ਵੱਲੋਂ, ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਵੀ ਉਸ 'ਤੇ ਆਪਣੀ ਸਹਿਮਤੀ ਦੇ ਦਿੱਤੀ ਹੈਗੀ ਹੈ ਤੇ ਵਧਾਈ ਵੀ ਦਿੱਤੀ ਹੈ ਮਾਈਕ ਕਾਰਨੀ ਨੂੰ ਜਿੱਤ ਜਿੱਤ ਹੋਣ 'ਤੇ। ਤੇ ਇਸ ਕਰਕੇ ਹੁਣ ਇਹਨਾਂ ਨੇ ਸ਼ਾਮਲ ਹੋਣਾ ਹੀ ਹੈ, ਪਿਛਲੇ ਛੇ ਸਾਲ ਤੋਂ ਸ਼ਾਮਲ ਹੋ ਰਹੇ ਹੈ, ਪ੍ਰਧਾਨ ਮੰਤਰੀ ਉਹਦੇ ਵਿੱਚ ਸ਼ਾਮਲ ਹੋਣਗੇ। ਹਾਲਾਂਕਿ ਉੱਥੇ ਦੀਆਂ ਕੁਝ ਆਰਗੇਨਾਈਜੇਸ਼ਨਸ ਨੇ ਇਸ 'ਤੇ ਜਿਹੜਾ ਆਬਜੈਕਸ਼ਨ ਕੀਤਾ ਹੈਗਾ ਵਾ, ਤੇ ਪਰ ਮਾਈਕ ਕਾਰਨੀ ਨੇ ਕਲੀਅਰ ਕਰ ਦਿੱਤਾ ਕਿ ਅਸੀਂ india ਨੂੰ ਕਿਉਂ ਬੁਲਾਇਆ। ਉਹਨਾਂ ਨੇ ਕਿਹਾ india ਬਹੁਤ ਵੱਡੀ ਇੱਕ ਪਾਵਰ ਹੈਗੀ ਹੈ ਤੇ ਇਸ ਟਾਈਮ ਇੱਕ ਪੰਜਵੇਂ ਨੰਬਰ ਦੀ ਇਕੋਨਮੀ ਉਹਨਾਂ ਨੇ ਕਹੀ ਹੈ। ਖੈਰ ਇਸ ਟਾਈਮ ਚੌਥੇ ਨੰਬਰ ਦੀ ਮੇਰੇ ਖਿਆਲ ਆ ਗਈ ਹੈਗੀ ਹੈ, ਤੇ ਪੰਜਵੇਂ ਨੰਬਰ ਦੀ ਇਕੋਨਮੀ ਕਿਹਾ ਉਹਨਾਂ ਨੇ, ਸਭ ਨਾਲੋਂ ਵੱਡੀ ਆਬਾਦੀ ਵਾਲਾ ਦੇਸ਼ ਹੈ। ਦੂਜੀ ਗੱਲ ਉਹਨਾਂ ਨੇ ਕਹੀ ਵਪਾਰ ਦਾ ਸੈਂਟਰ ਹੈ, ਉਹ ਸਾਰੇ ਵਰਲਡ ਦੇ ਵਪਾਰ ਦਾ ਉਹ ਸੈਂਟਰ ਹੈਗਾ ਵਾ, ਤੇ ਉੱਥੇ ਬੇਸ ਹੈਗੇ ਆ ਬਹੁਤ ਜ਼ਿਆਦਾ ਵਪਾਰ ਦੇ, ਤੇ ਇਸ ਕਰਕੇ ਅਸੀਂ india ਨੂੰ ਅਵੋਇਡ ਨਹੀਂ ਕਰ ਸਕਦੇ। ਜਿਹੜਾ ਮਾਮਲਾ ਚੱਲਦਾ ਪਿਆ ਪਹਿਲੇ, ਜਿਹੜਾ india 'ਤੇ ਇਲਜ਼ਾਮ ਲੱਗਿਆ, ਉਹ ਚੱਲਦਾ ਹੀ ਪਿਆ, ਕਹਿੰਦੇ ਉਹ ਤਾਂ ਸਾਡੇ ਕਾਨੂੰਨ 'ਤੇ ਵਿਸ਼ਵਾਸ ਹੋਣਾ ਚਾਹੀਦਾ ਕੈਨੇਡੀਅਨ ਸਿਟੀਜ਼ਨਸ ਨੂੰ, ਤੇ ਉਹ ਵੱਖਰਾ ਚੱਲਦਾ ਪਿਆ, ਪਰ ਇਹ ਜਿਹੜੀ ਕੂਟਨੀਤੀ ਹੈ ਵੱਖਰੀ ਹੈਗੀ।
ਇਹ ਸਿਚੁਏਸ਼ਨਸ ਜਿਹੜੀਆਂ ਨੇ ਉਹ ਭਾਰਤ ਦੇ ਨਾਲ ਜੀਓਪੋਲੀਟੀਕਲ ਲੈਵਲ ਦੇ ਉੱਤੇ ਵਾਪਰ ਰਹੀਆਂ ਨੇ। ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.